ਪਠਾਨਕੋਟ ਦੇ ਮਾਧੋਪੁਰ ਇਲਾਕੇ ਤੋਂ ਲੈ ਕੇ ਵੱਖ-ਵੱਖ ਇਲਾਕਿਆਂ ਵਿੱਚ ਜਾਣ ਵਾਲੀ ਯੂਬੀਡੀਸੀ ਨਹਿਰ ਹੋਵੇ, ਚਾਹੇ ਉਹਨਾਂ ਦੇ ਜਿਹੜੇ ਅਲਟਰਨੇਟ ਨਹਿਰਾਂ ਨੇ, ਉਹਨਾਂ ਦੇ ਵਿੱਚ ਗੰਦਗੀ ਨੂੰ ਲੈ ਕੇ KRT News Network ਵੱਲੋਂ ਜਿਹੜੀ ਆ ਮੁਹਿੰਮ ਚਲਾਈ ਗਈ ਹੈ। ਇਸ ਮੁਹਿੰਮ ਨੂੰ ਉਸ ਵੇਲੇ ਬਲ ਮਿਲਿਆ ਜਿਸ ਵੇਲੇ ਪਠਾਨਕੋਟ, ਸੁਜਾਨਪੁਰ ਦੀਆਂ ਵੱਖ-ਵੱਖ ਸੰਸਥਾਵਾਂ ਵੱਲੋਂ DC ਪਠਾਨਕੋਟ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਸੰਸਥਾ ਵੱਲੋਂ ਵੀ ਇਸ ਚੀਜ਼ ਦੇ ਖਿਲਾਫ ਆਪਣੀ ਆਵਾਜ਼ ਚੱਕੀ ਜਾ ਰਹੀ ਹੈ। ਇਹਨਾਂ ਸਾਰੇ ਹੀ ਬੁੱਧੀਜੀਵੀਆਂ ਦਾ ਕਹਿਣਾ ਹੈ ਕਿ ਜਿਹੜੇ ਇਲਾਕੇ ਦੇ ਵਿੱਚ ਨਹਿਰਾਂ ਨੇ, ਉਹਨਾਂ ਨੂੰ ਸਥਾਨਕ ਹੋਟਲ ਵਾਲਿਆਂ ਵੱਲੋਂ ਔਰ ਸਥਾਨਕ ਲੋਕਾਂ ਵੱਲੋਂ ਗੰਦਾ ਕੀਤਾ ਜਾ ਰਿਹਾ। ਇਹਨਾਂ ਦੀ ਮੰਗ ਹੈ ਕਿ ਇਹਨਾਂ ਨਹਿਰਾਂ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਉਪਰਾਲੇ ਕੀਤੇ ਜਾਣ, ਨਾਲ ਦੀ ਨਾਲ ਜਿਨ੍ਹਾਂ ਵੱਲੋਂ ਇਹਨਾਂ ਨਹਿਰਾਂ ਦੇ ਕੰਢੇ ਕਬਜ਼ੇ ਕੀਤੇ ਗਏ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਮੰਗ ਨੂੰ ਲੈ ਕੇ DC ਪਠਾਨਕੋਟ ਦੇ ਨਾਲ ਜਿਹੜੀ ਆ ਉਹ ਗੱਲਬਾਤ ਕੀਤੀ ਗਈ ਹੈ ਔਰ ਸਾਰੀ ਸੰਸਥਾਵਾਂ ਨੂੰ DC ਪਠਾਨਕੋਟ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਹੀ, ਅੱਜ ਹੀ ਉਹਨਾਂ ਨੇ ਇੱਕ ਮੀਟਿੰਗ ਬੁਲਾਈ ਹੈ, ਮੀਟਿੰਗ ਤੋਂ ਬਾਅਦ ਜਲਦ ਹੀ ਜਿਹੜੇ ਦੋਸ਼ੀ ਹੈਗੇ ਨੇ ਇਸ ਇਹਨਾਂ ਨਹਿਰਾਂ ਨੂੰ ਗੰਦੀਆਂ ਕਰਨ ਵਾਲੇ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਨਾਲ ਦੀ ਨਾਲ ਨਹਿਰਾਂ ਦੇ ਕੰਢੇ ਇੱਕ ਬਿਊਟੀਫਿਕੇਸ਼ਨ ਦਾ ਕੰਮ ਵੀ ਸ਼ੁਰੂ ਕੀਤਾ ਜਾਵੇਗਾ ਤਾਂ ਕਿ ਇਸ ਇਲਾਕੇ ਦੇ ਵਿੱਚ ਜਿਹੜੀਆਂ ਨਹਿਰਾਂ ਨੇ ਉਹ ਸਾਫ਼ ਹੋ ਸਕਣ। ਇਸ ਮੌਕੇ ਤੇ ਆਪਾਂ ਅ, ਜਿਹੜੇ ਬੁੱਧੀਜੀਵੀ ਲੋਕ ਪਹੁੰਚੇ ਸੀਗੇ, ਸੁਜਾਨਪੁਰ ਤੋਂ ਸੁਨੀਲ ਸਿੰਘ ਹੈਪੀ ਪਹੁੰਚੇ ਸੀਗੇ, ਸ਼ਿਵ ਸੈਨਾ ਤੋਂ ਜੋਗਰਾਜ ਸ਼ਰਮਾ ਜੀ ਪਹੁੰਚੇ ਸੀਗੇ, ਵੱਖ-ਵੱਖ ਸੰਸਥਾਵਾਂ ਦੇ ਲੋਕ ਪਹੁੰਚੇ ਸੀਗੇ, ਐਕਸ ਆਰਮੀ ਦੇ ਜਵਾਨ ਪਹੁੰਚੇ ਸੀਗੇ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। DC ਪਠਾਨਕੋਟ ਆਦਿਤਿਆ ਉੱਪਲ ਹੋਣਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਚੇਤਾਵਨੀ ਜਿਹੜੀ ਆ ਲੋਕਾਂ ਨੂੰ ਦਿੱਤੀ ਹੈ, ਨਾਲ ਦੀ ਨਾਲ ਆਸ਼ਵਾਸਨ ਦਿੱਤਾ ਕਿ ਜਲਦ ਹੀ ਸਾਰੇ ਕਬਜ਼ੇ ਨੇ ਉਹ ਹਟਾਏ ਜਾਣਗੇ, ਨਾਲ ਦੀ ਨਾਲ ਨਹਿਰ ਨੂੰ ਸਾਫ਼ ਕਰਨ ਵਾਸਤੇ ਉਪਰਾਲੇ ਕੀਤੇ ਜਾਣਗੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਬੁੱਧੀਜੀਵੀ ਲੋਕਾਂ ਦੇ ਨਾਲ ਤੇ DC ਪਠਾਨਕੋਟ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਦਿੱਤਾ ਗਿਆ, ਕੀ ਸਮੱਸਿਆ ਹੈਗੀ ਨੇ ਜ਼ਿਲ੍ਹੇ ਦੀ?
ਅੱਛਾ ਅੱਛਾ ਜੀ, ਮੈਂ ਡਾਕਟਰ ਜਤਿੰਦਰ ਕਟੋਚ ਜੀ, Chairman North Regional Consumer and Protection Group ਤੋਂ। ਅਸੀਂ ਅੱਜ ਆਏ ਸੀ DC ਸਾਹਿਬ ਕੋਲ ਇੱਕ ਮੈਮੋਰੰਡਮ ਦੇਣ ਵਾਸਤੇ, ਜਿਹੜਾ ਕਿ ਦੇਸ਼ ਭਰ ਦੇ ਵਿੱਚ ਸ- ਭਾਰਤ ਸਰਕਾਰ ਵੱਲੋਂ ਇੱਕ ਸ- ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਖਾਸ ਕਰਕੇ ਨਹਿਰਾਂ ਦੇ ਬਾਰੇ ਹੈਗਾ। ਉਸ ਸਿਲਸਿਲੇ ਦੇ ਵਿੱਚ ਸਾਡੇ ਪਠਾਨਕੋਟ ਦੇ ਵਿੱਚ ਜਿਹੜੀ ਸੁਜਾਨਪੁਰ ਏਰੀਆ ਦੇ ਵਿੱਚੋਂ ਜਾਂ ਬਾਕੀ ਜਿਹੜੀਆਂ ਨਹਿਰਾਂ ਦੀ ਡਿਸਟ੍ਰੀਬਿਊਟਰੀ ਬ੍ਰਾਂਚੇਸ ਹੈਗੀਆਂ ਨੇ, ਉਹਦੇ 'ਚ ਲੋਕੀ ਜਿਹੜਾ ਉਹ ਵੇਸਟੇਜ ਸੁੱਟ ਦਿੰਦੇ ਨੇ ਔਰ ਗੰਦੇ ਨਾਲੇ ਵਿੱਚ ਜਾ ਰਹੇ ਨੇ, ਬਲੋਕੇਜ ਹੋ ਗਈ ਹੈ ਔਰ ਬੁਰਾ ਹਾਲ ਹੈ, ਯਾਨੀ ਕਿ ਉਸ ਬਾਰੇ ਅਸੀਂ ਅੱਜ ਡੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ, ਜਿਹਦੇ ਵਿੱਚ ਉਹਨਾਂ ਨੂੰ ਅਸੀਂ ਇਹ ਰਿਕੁਐਸਟ ਕੀਤੀ ਹੈ ਕਿ ਇਸ ਚੀਜ਼ ਨੂੰ ਰੋਕਿਆ ਜਾਵੇ ਔਰ ਦੂਸਰਾ ਕਿ ਇੱਕ ਜਿਹੜਾ ਹਾਈਵੇ ਹੈ, ਉਹਦੇ ਉੱਤੇ ਬਿਊਟੀਫਿਕੇਸ਼ਨ ਕਰਕੇ ਔਰ ਇੱਕ ਅੱਛਾ ਜਗ੍ਹਾ ਬਣਾਈ ਜਾਵੇ। ਜਿਵੇਂ ਸਾਬਰਮਤੀ ਪ੍ਰੋਜੈਕਟ ਹੈਗਾ ਸੀ, ਉਹ ਰੋਡ ਦੇ ਨਾਲ ਨਾਲ ਜਿਹੜਾ ਚੱਲਦਾ ਪਿਆ, ਜਿਹੜੇ ਟੂਰਿਸਟ ਆਉਂਦੇ ਨੇ ਉਹ ਉਸ ਜਗ੍ਹਾ ਦਾ ਆਨੰਦ ਲੈ ਸਕਣ ਔਰ ਉਹਦਾ ਨਾਂ ਕਿ ਸਾਡੇ ਸ਼ਹਿਰ ਦੀ ਵੀ ਖੂਬਸੂਰਤੀ ਵੱਧ ਸਕੇ। ਇਸ ਮਾਮਲੇ ਦੇ ਵਿੱਚ ਅੱਜ ਸਾਡੇ ਨਾਲ ਅ, ਸ਼ਿਵ ਸੈਨਾ ਦੇ ਪ੍ਰਧਾਨ ਜੀ ਵੀ ਆਏ ਨੇ ਔਰ ਬਾਕੀ ਸੰਸਥਾ ਵੀ ਹੋਰ ਵੀ ਆਈਆਂ ਨੇ ਔਰ ਅਸੀਂ ਅ, ਅੱਜ ਡੀ ਸਾਹਿਬ ਨੇ ਸਾਡੀ ਪੂਰੀ ਗੱਲ ਸੁਣੀ ਹੈ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਇਸ ਤੇ ਬੜੀ ਜਲਦੀ ਅਸੀਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ। Thank you.
ਅੱਜ ਸਾਡੀ ਜਿਹੜੀ ਸੰਸਥਾ ਹੈ, North Regional Consumer Right Protection Group ਦੀ ਤਰਫ ਤੋਂ ਵਿਭਿੰਨ ਸੰਸਥਾਵਾਂ ਨੂੰ ਲੈ ਕੇ ਅੱਜ ਅਸੀਂ ਡੀਸੀ ਸਾਹਿਬ ਤੇ ਡੀਸੀ ਸਾਹਿਬ ਨੂੰ ਅਸੀਂ ਆਪਣਾ ਅ, ਵਿਗਿਆਪਨ ਸੌਂਪਿਆ, ਜਿਸ ਜਿਹਦੇ 'ਚ ਅਸੀਂ ਮੰਗ ਕੀਤੀ ਹੈ ਕਿ ਜਿਹੜੀਆਂ ਵੀ ਨਹਿਰਾਂ, ਯੂਬੀਡੀਸੀ ਨਹਿਰ ਹੈ ਜਾਂ ਇਹਦੇ ਇਹਦੀ ਡਿਸਟ੍ਰੀਬਿਊਟਰੀ ਬ੍ਰਾਂਚਸ ਨੇ ਜਿਹੜੀਆਂ, ਜਿੱਦਾਂ ਅ, ਛੋਟੀ ਨਹਿਰ ਹੈ, ਬਾਗ ਵਾਲੀ ਮਾਤਾ ਜਿਹੜੀ ਇਸਲਾਮਪੁਰ ਫੀਡਰ ਜਿਹਨੂੰ ਕਿਹਾ ਜਾਂਦਾ ਉਹ ਨਹਿਰ ਹੈ, ਜਿਹੜੀ ਨਲਵਾ ਬ੍ਰਿਜ ਵਾਲੀ ਨਹਿਰ ਹੈ, ਇਹਦੇ 'ਚ ਸਾਰੇ ਸ਼ਹਿਰ ਦੀ ਗੰਦਗੀ ਦੇ 'ਚ ਸੀਵਰੇਜ ਦਾ ਪਾਣੀ ਪਾਇਆ ਜਾਂਦਾ ਔਰ ਜਿਹੜੀਆਂ ਇਨਕਰੋਚਮੈਂਟਾਂ ਕੀਤੀਆਂ ਹੋਈਆਂ ਲੋਕਾਂ, ਉਹ ਸਾਰਾ ਹੀ ਜਿਹੜਾ ਸੀਵਰੇਜ ਆਪਣੇ ਹੋਟਲਾਂ ਦਾ, ਢਾਬਿਆਂ ਦਾ, ਦੁਕਾਨਾਂ ਦਾ, ਉਹ ਸਾਰਾ ਨਹਿਰ 'ਚ ਫੈਕਿਆ ਜਾ ਰਿਹਾ, ਜਿਹਦੇ ਨਾਲ ਜਿਹੜਾ ਪਾਣੀ ਆ ਉਹ ਦਿਨ ਬ ਦਿਨ ਖਰਾਬ ਹੁੰਦਾ ਜਾ ਰਿਹਾ। ਅਸੀਂ ਡੀਸੀ ਸਾਹਿਬ ਨੂੰ ਮੰਗ ਕੀਤੀ ਹੈ ਕਿ ਇੱਕ ਤੇ ਤੁਸੀਂ ਪਹਿਲੇ ਇੱਕ ਵਿਜ਼ਿਟ ਕਰੋ, ਦੂਸਰਾ ਇਹਨਾਂ ਤੇ ਇੱਕ ਸਖਤ ਕਾਰਵਾਈ ਕੀਤੀ ਜਾਏ, ਜਿਹਦੇ 'ਚ ਇਹਨਾਂ ਦੇ ਚਲਾਨ ਕੱਟੇ ਜਾਣ ਜਾਂ ਜੋ ਵੀ ਤੁਹਾਡੀ ਬਣਦੀ ਕਾਰਵਾਈ ਕੀਤੀ ਜਾਏ ਔਰ ਉਹ ਜਿਹੜਾ ਪਾਣੀ ਨੂੰ ਗੰਦਾ ਕੀਤਾ ਜਾ ਰਿਹਾ ਜਾਂ ਇਹਦੇ 'ਚ ਜੋ ਗੰਦਗੀ ਪਾਈ ਜਾ ਰਹੀ ਹੈ, ਉਹਦੇ ਤੇ ਜਲਦ ਤੋਂ ਜਲਦ ਰੋਕ ਰੋਕਥਾਮ ਕੀਤੀ ਜਾਏ, ਕਿਉਂਕਿ ਅੱਜ ਪੂਰੇ ਦੇਸ਼ ਸਫਾਈ ਅਭਿਆਨ ਚੱਲ ਰਿਹਾ, ਸਪੈਸ਼ਲੀ ਜਿਹੜਾ ਨਹਿਰਾਂ ਦੀ ਸਾਫ਼ ਸਫਾਈ ਦਾ ਜਿਹੜਾ ਅ, ਅਭਿਆਨ ਚੱਲ ਰਿਹਾ, ਉਹਦੇ ਉਹਦੇ ਮੱਦੇਨਜ਼ਰ ਅਸੀਂ ਸਾਰੇ ਸੰਸਥਾ ਵਿਭਿੰਨ ਸੰਸਥਾਵਾਂ ਮਿਲੀਆਂ, ਸਾਰਿਆਂ ਨੂੰ ਅਸੀਂ ਪ੍ਰਤੀਨਿਧੀ ਨੇ, ਸਾਰੇ ਸਾਡੇ ਅ, ਪੜ੍ਹੇ ਲਿਖੇ ਲੋਕ ਸਾਰੇ ਇਕੱਠੇ ਹੋ ਕੇ ਅਸੀਂ ਇਸ ਚੀਜ਼ ਨੂੰ ਮੁੱਦਾ ਚੁੱਕ ਰਹੇ ਹਾਂ ਕਿ ਇਹ ਨਹਿਰਾਂ ਦੀ ਸਫਾਈ ਟਾਈਮ ਟੂ ਟਾਈਮ ਕਰਵਾਈ ਜਾਏ ਔਰ ਤਾਂ ਕਿ ਜਿਹੜਾ ਸਾਡਾ ਗਰਾਊਂਡ ਵਾਟਰ ਹੈ ਉਹ ਸਾਫ਼ ਪਾਣੀ ਮਿਲੇ ਸਾਨੂੰ, ਲੋਕਾਂ ਦਾ ਜਿਹੜਾ ਸਵਾਸਥ ਹੈ ਉਹ ਠੀਕ ਰਹੇ। ਇਹੀ ਸਾਡੀ ਉਹਦੇ ਨਾਲ ਆਪਣੇ ਡੀਸੀ ਸਾਹਿਬ ਨਾਲ ਗੱਲਬਾਤ ਹੋਈ ਹੈ। ਉਹਨਾਂ ਸਾਡੀ ਗੱਲ ਬੜੇ ਆਰਾਮ ਨਾਲ ਸੁਣੀ ਹੈ ਔਰ ਉਹਨਾਂ ਆਸ਼ਵਾਸਨ ਦਿੱਤਾ ਕਿ ਅਸੀਂ ਤੁਰੰਤ ਅੱਜ ਬੈਠਕ ਕਰਕੇ ਇਹਦੇ ਤੇ ਕਾਰਵਾਈ ਕਰਾਂਗੇ ਔਰ ਹੋ ਸਕੇ ਤੇ ਜੋ ਐਨਕਰੋਚਮੈਂਟ ਇਹਨਾਂ ਕੀਤੀ ਹੈ ਉਹਨੂੰ ਜਲਦ ਤੋਂ ਜਲਦ ਹਟਾ ਦਿੱਤਾ ਜਾਏਗਾ। ਤੇ ਬਸ ਇਹੀ ਸਾਡੀ ਗੱਲ ਹੋਈ ਹੈ। Thank you ਜੀ।
ਉਪਰਾਲਾ ਜਤਿੰਦਰ ਕਟੋਚ ਜੀ ਦੁਆਰਾ ਸੁਜਾਨਪੁਰ ਤੋਂ ਜਿੰਨੀਆਂ ਵੀ ਸੰਸਥਾਵਾਂ ਸਾਡੀਆਂ ਜਾਂ ਯੁਵਾ ਸਾਥੀ ਜਿਹੜੇ ਅੱਜ ਆਏ ਨੇ, ਜਿਹੜਾ ਇਹਨਾਂ ਨੇ ਬੀੜਾ ਚੁੱਕਿਆ, ਇੱਕ ਬਹੁਤ ਵੱਡਾ ਉਪਰਾਲਾ ਹੈਗਾ, ਕਿਉਂਕਿ ਕੇਂਦਰ ਸਰਕਾਰ ਵੱਲੋਂ ਕਾਫੀ ਅਹ, ਜਿਹੜੀਆਂ ਹੈਗੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਸਟੇਟ ਦੇ ਵਿਕਾਸ ਵਾਸਤੇ ਉਹ ਦਿੱਤੀਆਂ ਜਾ ਰਹੀਆਂ, ਲੇਕਿਨ ਸਾਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਨਹੀਂ, ਜਿਹੜੇ ਲੋਕਾਂ ਨੂੰ ਪਤਾ ਜਾਂ ਜਿਹੜੇ ਲੋਕ ਪੜ੍ਹਦੇ ਨੇ, ਜੇ ਉਹਨਾਂ ਨੇ ਉਹ ਬਹੁਤ ਵੱਡਾ ਉਪਰਾਲਾ ਕੀਤਾ। ਅੱਜ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਹ ਜਿਹੜੀ ਆ ਸਾਡੀਆਂ ਨਹਿਰਾਂ ਨੇ ਜ਼- ਜ਼ਿਲ੍ਹੇ ਪਠਾਨਕੋਟ ਤੋਂ ਜਿਹੜੀਆਂ ਮਾਧੋਪੁਰ ਤੋਂ ਨਿਕਲੀਆਂ ਨੇ, ਮਾਧੋਪੁਰ ਤੋਂ ਲੈ ਕੇ ਝਾਖੋ ਲਾੜੀ ਤੱਕ ਚੱਲ ਜਾਈਏ, ਜਿੱਧਰ ਵੀ ਚੱਲ ਜਾਈਏ, ਕੁਝ ਟਾਈਮ ਹੁੰਦਾ ਸੀ ਵੀ ਅਸੀਂ ਲੋਕ ਇਹਨਾਂ ਨਹਿਰਾਂ ਦਾ ਪਾਣੀ ਵੀ ਪੀਂਦੇ ਸੀਗੇ, ਪਰ ਅੱਜ ਸਥਿਤੀ ਇਹਨਾਂ ਨਹਿਰਾਂ ਦੀ ਇਹ ਤਾਂ ਗੰਦੀ ਹੋ ਗਈ ਹੈ ਤੇ ਬਿਮਾਰੀਆਂ ਔਰ ਤੁ- ਤੁਹਾਨੂੰ ਕੀ ਕੀ ਦੱਸੀਏ ਵੀ ਜਿੰਨੇ ਵੀ ਦੁਕਾਨਦਾਰ ਆ, ਚਾਹੇ ਉਹ ਢਾਬਾ ਚਲਾਉਂਦੇ ਨੇ, ਚਾਹੇ ਉਹ ਵੱਡੇ ਹੋਟਲ ਨੇ, ਸਾਰਿਆਂ ਦੀ ਨਿਕਾਸੀ ਜਿਹੜੀ ਹੈ ਨਹਿਰ ਵਿੱਚ ਸੁੱਟੀ ਗਈ। ਤੇ ਇੱਕ ਬਹੁਤ ਵੱਡਾ ਇਹ ਜਿਹੜਾ ਗੰਦਾ ਸਿਸਟਮ ਹੈ, ਇਹਨੂੰ ਅੱਜ ਲੋਕਾਂ ਦੇ ਵਿੱਚ ਉਜਾਗਰ ਕਰਨ ਵਾਸਤੇ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ, ਮੈਂ ਆਪਣੇ ਸ਼ਿਵ ਸੈਨਾ ਪਰਿਵਾਰ ਵੱਲੋਂ ਤਾਂ ਇਹਦੇ ਨਾਲ ਹੈ ਹੀ ਹਾਂ, ਕਿਉਂਕਿ ਇਹ ਲੋਕਾਂ ਦੇ ਹਿੱਤ ਦੀ ਗੱਲ ਕਰ ਰਹੇ ਨੇ। ਤੇ ਮੈਨੂੰ ਲੱਗਦਾ ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਜਿਸ ਤਰ੍ਹਾਂ ਲੋਕ ਆਵਾਜ਼ ਉਠਾਉਂਦੇ ਨੇ, ਉਹ ਘਰ ਘਰ ਪਹੁੰਚਣੀ ਚਾਹੀਦੀਆਂ। ਮੈਨੂੰ ਲੱਗਦਾ ਪਹਿਲੇ ਆਪਣੇ ਘਰ ਦੀ ਬਜਾਏ ਜਿਹੜੇ ਰੋਡਾਂ ਦੇ ਕੰਢੇ ਗੰਦਗੀ ਪਈ ਹੈ, ਜਿੱਦਾਂ ਸਰਕਾਰ ਨੇ ਸਫਾਈ ਅਭਿਆਨ ਨੈਸ਼ਨਲ ਲੈਵਲ ਤੇ ਚਲਾਇਆ ਸੀਗਾ, ਲੇਕਿਨ ਅੱਜ ਸਾਡੇ ਪਠਾਨਕੋਟ ਜ਼ਿਲ੍ਹੇ ਦੀ ਜਿਹੜਾ ਇੰਨਾ ਖੂਬਸੂਰਤ ਜ਼ਿਲ੍ਹਾ, ਉਹਦੀ ਉਹ ਦੁਰਦਸ਼ਾ ਨਾਲ ਲੋਕਾਂ ਨੇ ਰਲ ਮਿਲ ਕੇ ਕੀਤੀ ਹੈ। ਤੇ ਅਸੀਂ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਅੱਜ। ਬਹੁਤ ਵਧੀਆ ਇਨਸਾਨ ਨੇ, ਸਾਡੀ ਗੱਲ ਬਹੁਤ ਵਧੀਆ ਤਰੀਕੇ ਨਾਲ ਸੁਣੀ ਉਹਨਾਂ ਨੇ। ਤੇ ਮੈਨੂੰ ਲੱਗਦਾ ਹੈਗਾ, ਮੈਨੂੰ ਵਿਸ਼ਵਾਸ ਆ ਵੀ ਡੀਸੀ ਸਾਹਿਬ ਇਹਦੇ ਤੇ ਬਹੁਤ ਜਲਦ ਐਕਸ਼ਨ ਲੈਣਗੇ। ਅਗਰ ਉਹਦੇ ਉਪਰੰਤ ਵੀ ਕੋਈ ਕਮੀ ਰਹਿੰਦੀ ਹੈ ਤੇ ਫਿਰ ਆਪਾਂ ਰਲ ਕੇ ਇੱਕ ਉਪਰਾਲਾ ਕਰਕੇ ਪੂਰੇ ਜ਼ਿਲ੍ਹੇ ਲੈਵਲ ਤੇ ਲੋਕਾਂ ਨੂੰ ਜਾਗਰੂਕ ਕਰਨ ਦਾ ਕੰਮ ਜ਼ਰੂਰ ਕਰਾਂਗੇ। ਧੰਨਵਾਦ ਬਹੁਤ ਬਹੁਤ।
ਯੂਬੀਡੀਸੀ ਦੇ ਵਿੱਚ ਗੰਦਗੀ ਨੂੰ ਮਸਲਾ ਲੈ ਕੇ ਤੁਹਾਨੂੰ ਮੈਮੋਰੰਡਮ ਦਿੱਤਾ ਗਿਆ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ?
ਅ, ਅੱਜ ਕੁਝ ਲੋਕੀ ਇੱਥੇ ਇਕੱਠੇ ਹੋ ਕੇ ਆਏ ਸੀਗੇ, ਜਿਨ੍ਹਾਂ ਨੇ ਇਹ ਇਸ਼ੂ ਨੂੰ ਰੇਜ਼ ਕੀਤਾ ਹੈ। ਨਾਲ ਉਹਨਾਂ ਦੀ ਡਿਮਾਂਡ ਹੈਗੀ ਹੈ ਕਿ ਯੂਬੀਡੀਸੀ ਦੇ ਅਲੋਂਗ ਜਿਹੜਾ ਏਰੀਆ ਹੈ, ਬੜਾ ਸੋਹਣਾ ਏਰੀਆ ਹੈ, ਉਹਦੇ ਵਿੱਚ ਥੋੜਾ ਜਿਹਾ ਉਹਨੂੰ ਬਿਊਟੀਫਾਈ ਕੀਤਾ ਜਾਏ ਤੇ ਰਿਵਰ ਫਰੰਟ ਟਾਈਪ ਕੋਈ ਚੀਜ਼ ਉੱਥੇ ਬਣਾਈ ਜਾਏ। ਤੇ ਅਸੀਂ ਅੱਜ ਮੀਟਿੰਗ ਕਾਲ ਕੀਤੀ ਹੈ ਜਿਹੜੀ ਵੀ ਕੰਸਰਨਡ ਏਜੰਸੀਜ਼ ਨੇ, ਤੇ ਉਹਨਾਂ ਦੇ ਰਾਹੀਂ ਕਰਕੇ ਬਹੁਤ ਜਲਦ ਇਸ ਚੀਜ਼ ਦਾ ਹੱਲ ਕਰਾਇਆ ਜਾਏਗਾ।
ਸਰ, ਜਿਹੜੇ ਉੱਥੇ ਹੋਟਲ ਵੀ ਬਣਿਆ, ਉਹਨਾਂ ਵੱਲੋਂ ਵੀ ਕਬਜ਼ਾ ਕੀਤਾ ਗਿਆ।
ਦੇਖੋ, ਜਿਨ੍ਹਾਂ ਦੇ ਵੱਲੋਂ ਕੋਈ ਕਬਜ਼ਾ ਕੀਤਾ ਗਿਆ ਹੈ ਜਾਂ ਕੋਈ ਉਹਦੇ ਵਿੱਚ ਸਿੱਟਦਾ ਹੈ ਕੋਈ ਗੰਦਗੀ, ਉਹ ਸਾਰਿਆਂ ਤੇ ਕਾਰਵਾਈ ਕੀਤੀ ਜਾਏਗੀ। ਅਸੀਂ ਜਿਹੜੀ ਵੀ ਕੰਸਰਨਡ ਏਜੰਸੀਜ਼ ਨੇ, ਜਿਵੇਂ ਕਿ ਪੋਲਿਊਸ਼ਨ ਕੰਟਰੋਲ ਬੋਰਡ ਹੋ ਗਿਆ ਜਾਂ ਨਗਰ ਨਿਗਮ ਹੋ ਗਿਆ ਜਾਂ ਬੀਡੀਪੀਓ ਹੋ ਗਿਆ, ਆਪਾਂ ਸਾਰਿਆਂ ਨੂੰ ਇਸ ਚੀਜ਼ ਦੀ ਡਾਇਰੈਕਸ਼ਨਸ ਮੈਂ ਦੇ ਦਿੱਤੀਆਂ ਹੈਗੀਆਂ।
ਸਰ, ਬੇਕਨ ਮੇਰਾ ਨੋਨ ਵੈਜ ਦੇ ਕੇ ਦੁਕਾਨਾਂ ਉਹ ਵੀ ਵਿੱਚ ਮਿਕਸ ਕੀਤੀ ਜਾਂਦੀ।
ਜਿਵੇਂ ਮੈਂ ਕਿਹਾ ਕਿ ਪੋਲਿਊਸ਼ਨ ਕੰਟਰੋਲ ਬੋਰਡ ਤੇ ਨਗਰ ਨਿਗਮ ਤੇ ਹੋਰ ਜਿਹੜੀ ਏਜੰਸੀਜ਼ ਨੇ, ਸਾਰਿਆਂ ਨੂੰ ਮੈਂ ਡਾਇਰੈਕਸ਼ਨ ਦਿੱਤੀ ਹੈਗੀ ਹੈ ਤੇ ਕਾਰਵਾਈ ਤੇ ਇਨਸ਼ੋਰ ਕੀਤੀ ਜਾਏਗੀ।
Thank you.
Thank you.